ਇਹ ਹੈ ਪੰਜਾਬ ਦਾ ਆਖਰੀ ਪਿੰਡ ਜਿਹੜਾ ਨਰਕ ਭਰੀ ਜ਼ਿੰਦਗੀ ਕੱਟ ਰਿਹਾ ਹੈ। ਆ ਜਿਹੜੇ ਤੁਸੀਂ ਘਰਾਂ ਦੇ ਅੱਗੇ ਬਾਂਸ ਲੱਗੇ ਵੇਖ ਰਹੇ ਹੋ, ਇਹ ਜੰਗਲੀ ਜਾਨਵਰਾਂ ਦੇ ਡਰ ਤੋਂ ਲਾਏ ਹੋਏ ਆ। ਰਾਤ ਨੂੰ ਜਿਹੜੇ ਜੰਗਲੀ ਜਾਨਵਰ ਅਟੈਕ ਕਰਦੇ ਆ, ਜਿਵੇਂ ਕਿ ਚੀਤਾ ਹੋਇਆ, ਤੇਂਦੂਆ ਹੋਇਆ, ਤੇ ਇਹਨਾਂ ਵੀਰਾਂ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ ਕਰਦੇ ਆ ਤੇ ਬੰਦਿਆਂ ਦੀ ਜਾਨ ਨੂੰ ਖਤਰਾ ਜਿਹੜਾ ਦਿਨ ਰਾਤ ਬਣਿਆ ਰਹਿੰਦਾ। ਦੋਸਤੋ, ਇਸ ਪਿੰਡ ਦੇ ਵਿੱਚੋਂ ਘਰਾਂ ਦੇ ਘਰ ਜਿਹੜੇ ਖਾਲੀ ਹੋ ਗਏ, ਲੋਕ ਛੱਡ ਛੱਡ ਕੇ ਜਾ ਰਹੇ ਆ, ਕਿਉਂਕਿ ਇੱਥੇ ਕੋਈ ਵੀ ਜਿਹੜੀ ਸਹੂਲਤ ਨਹੀਂ। ਜਿਹੜੇ ਰਸਤੇ ਨੇ ਉਹ ਬਹੁਤ ਜ਼ਿਆਦਾ ਖਤਰਨਾਕ ਬਣੇ ਹੋਏ ਨੇ। ਇਸ ਰਸਤੇ ਜਿਹੜੇ ਜੰਗਲੀ ਜਾਨਵਰ ਆਉਂਦੇ ਆ ਤੇ ਬਹੁਤ ਵਾਰੀ ਇਸ ਜਗ੍ਹਾ ਤੋਂ ਜਿਹੜਾ ਤੇਂਦੂਆ ਉਹ ਮੁੜਿਆਗਾ, ਤਾਂ ਹੋਰ ਵੀ ਬਹੁਤ ਸਾਰੇ ਜੰਗਲੀ ਜਾਨਵਰ ਜਿਹੜੇ ਇਸ ਜਗ੍ਹਾ ਤੋਂ ਮੁੜੇ ਨੇ। ਗੱਲ ਕਰੀਏ ਬਾਂਦਰਾਂ ਦੀ ਤਾਂ ਦਿਨ ਰਾਤ ਜਿਹੜੇ ਇਹਨਾਂ ਵਿਚਾਰਿਆਂ ਦੇ ਘਰਾਂ ਤੇ ਅਟੈਕ ਕਰਦੇ ਰਹਿੰਦੇ ਨੇ। ਹੁਸ਼ਿਆਰਪੁਰ ਜ਼ਿਲ੍ਹੇ ਦੇ ਜੰਗਲਾਂ ਦੇ ਵਿੱਚ ਜਿਹੜਾ ਇਹ ਪਿੰਡ ਵਸਿਆ ਹੋਇਆ ਤੇ ਸਾਹਮਣੇ ਬਿਲਕੁਲ ਜਿਹੜਾ ਹਿਮਾਚਲ ਹੈਗਾ। ਜੰਗਲੀ ਜਾਨਵਰਾਂ ਦੇ ਡਰ ਤੋਂ ਹਰੇਕ ਬੰਦੇ ਨੂੰ ਹੱਥ ਦੇ ਵਿੱਚ ਜਿਹੜਾ ਹਥਿਆਰ ਰੱਖਣਾ ਪੈਂਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਹੁਸ਼ਿਆਰਪੁਰ ਦੇ ਜੰਗਲਾਂ ਦੇ ਵਿੱਚ ਪਹੁੰਚੇ ਹਾਂ ਤੇ ਇੱਥੇ ਇੱਕ ਪਿੰਡ ਕੋਟ ਹੈ ਜਿਹੜਾ ਬਹੁਤ ਭੈੜੀ ਜ਼ਿੰਦਗੀ ਹੈ ਜਿੱਥੋਂ ਦੇ ਲੋਕਾਂ ਦੀ। ਤਕਰੀਬਨ ਸਾਰਾ ਪਿੰਡ ਜਿਹੜਾ ਹੁਣ ਖਾਲੀ ਹੋ ਗਿਆ, ਛੱਡ ਛੱਡ ਕੇ ਜਾਈ ਜਾਂਦੇ ਆ। ਪਹਿਲਾਂ ਤੁਸੀਂ ਆਹ ਰਸਤਾ ਵੇਖ ਲਓ ਵੀ ਕਿੰਨਾ ਖਤਰਨਾਕ ਹੈ। ਆਹ ਰਸਤਿਆਂ ਦੇ ਵਿੱਚ ਦੀ ਜਿਹੜਾ ਜਾਣਾ ਪੈਂਦਾ ਗਾ ਉਸ ਪਿੰਡ ਤੱਕ। ਹਾਲਾਂਕਿ ਜਿਹੜਾ ਹੁਣ ਆਪਾਂ ਕਹਿ ਦਈਏ ਵੀ ਰਸਤਾ ਥੋੜਾ ਜਿਹਾ ਬਣ ਗਿਆ, ਪਹਿਲਾਂ ਇਹ ਰਸਤਾ ਵੀ ਨਹੀਂ ਸੀ, ਪਰ ਜਦੋਂ ਇਹ ਨਦੀ ਦਾ ਰਸਤਾ ਹੈ, ਪਰ ਜਦੋਂ ਮੀਂਹ ਪੈਂਦਾ ਤਾਂ ਇਹ ਰਸਤਾ ਜਿਹੜਾ ਫੁੱਲ ਭਰ ਜਾਂਦਾ ਤੇ ਇੱਥੋਂ ਦੀ ਲੰਘਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ। ਦੋਵੇਂ ਪਾਸੇ ਜਿਹੜਾ ਜੰਗਲ ਹੈ ਤੇ ਇੱਥੇ ਜੰਗਲੀ ਜਾਨਵਰ ਕਿਸੇ ਵੇਲੇ ਵੀ ਜਿਹੜਾ ਅਟੈਕ ਕਰ ਸਕਦੇ ਨੇ। ਤੇ ਆਜੋ ਪਿੰਡ ਦੇ ਵਿੱਚ ਚੱਲਦੇ ਆ ਤੇ ਉੱਥੋਂ ਦੇ ਲੋਕਾਂ ਦੀ ਜਿਹੜੀ ਜ਼ਿੰਦਗੀ ਬਾਰੇ ਜਾਣਦੇ ਆ ਵੀ ਉਹ ਕਿੰਨੀ ਮੁਸ਼ਕਲ ਹੈ। ਪੰਜਾਬ ਦਾ ਆਖਰੀ ਪਿੰਡ ਹੈ ਅੱਜ ਆਪਾਂ ਜਿੱਥੇ ਪਹੁੰਚੇ ਆਂਗੇ। ਨਰਕ ਤੋਂ ਵੀ ਜ਼ਿਆਦਾ ਭੈੜੀ ਜ਼ਿੰਦਗੀ ਹੈ ਇੱਥੋਂ ਦੇ ਲੋਕਾਂ ਦੀ। ਰਾਤ ਨੂੰ ਗੱਲ ਕਰੀਏ ਆਪਾਂ ਤੇਂਦੂਏ, ਟਾਈਗਰ ਹੈ ਨਾ, ਇੱਥੇ ਆਮ ਫਿਰਦੇ ਹੁੰਦੇ ਨੇ। ਆ ਜਿਹੜੇ ਤੁਸੀਂ ਘਰ ਵੇਖ ਰਹੇ ਹੋ ਨਾ ਆਲੇ ਦੁਆਲੇ, ਇੱਥੇ ਆਮ ਰਾਤ ਨੂੰ ਜਿਹੜੇ ਟਾਈਗਰ ਤੇਂਦੂਏ ਫਿਰਦੇ ਹੁੰਦੇ ਨੇ ਜੀ। ਬਹੁਤ ਸਾਰੇ ਲੋਕ ਤਾਂ ਇਸੇ ਡਰ ਤੋਂ ਆਪਾਂ ਕਹਿ ਦਈਏ ਵੀ ਘਰ ਜਿਹੜੇ ਆ ਮਕਾਨ ਨੇ ਖਾਲੀ ਕਰਕੇ ਵਗ ਗਿਆ। ਦੇਖੋ, ਤੇ ਇੱਥੋਂ ਦਾ ਬਾਈ ਆਪਣੇ ਨਾਲ ਮੌਜੂਦ ਆ। ਕੀ ਹਾਲ ਨੇ ਬਾਈ?
ਬਹੁਤ ਵਧੀਆ ਭਾਜੀ।
ਠੀਕ ਹੋ?
ਹਾਂਜੀ ਭਾਜੀ।
ਅੱਛਾ, ਕੀ ਕੀ ਦਿੱਕਤਾਂ ਨੇ ਬਾਈ ਇੱਥੋਂ?
ਸਭ ਤੋਂ ਵੱਡੀ ਦਿੱਕਤ ਸਾਨੂੰ ਹੈ ਜੀ, ਸਾਡੇ ਪਿੰਡ ਨੂੰ ਰੋਡ ਕੋਈ ਨਹੀਂ ਜੀ।
ਰੋਡ ਨਹੀਂ ਹੈਗਾ?
ਹਾਂਜੀ, ਬਿਲਕੁਲ ਰੋਡ ਨਹੀਂ।
ਅੱਛਾ, ਏਰੀਆ ਪੰਜਾਬ ਹੈ ਨਾ ਇਹ?
ਏਰੀਆ ਪੰਜਾਬ ਹੈ, ਕੰਢੀ ਏਰੀਆ ਜੀ ਪੰਜਾਬ ਦਾ।
ਅੱਛਾ, ਲਾਸਟ ਪਿੰਡ ਹੈ। ਇਦੋਂ ਅੱਗੇ ਤਾਂ ਨਹੀਂ ਪਿੰਡ ਹੈਗਾ ਕੋਈ?
ਨਹੀਂ, ਤੋਂ ਅੱਗੇ।
ਫਿਰ ਇਦੋਂ ਅੱਗੇ?
ਇਹ ਤੋਂ ਅੱਗੇ ਹਿਮਾਚਲ ਪੈ ਸ਼ੁਰੂ ਹੋ ਗਿਆ ਜੀ।
ਇਦੋਂ ਅੱਗੇ ਹਿਮਾਚਲ ਸ਼ੁਰੂ ਹੋ ਜਾਂਦਾ ਹੈ।
ਹਾਂਜੀ।
ਅੱਛਾ।
ਹਾਂਜੀ ਹਾਂਜੀ।
ਤੇ ਵੈਸੇ ਆਪਾਂ ਉਹ ਗੱਲ ਕਰੀਏ ਵੀ ਆਪਾਂ ਨੂੰ ਐਮਐਲਏ ਹੈਗਾ ਕੋਈ?
ਐਮਐਲਏ ਡਾਕਟਰ ਰਵਜੋਤ ਹੈ ਜੀ।
ਡਾਕਟਰ ਆਇਆ ਕਦੇ ਇੱਥੇ?
ਰਵਜੋਤ। ਹਾਂ, ਆਏ ਹੈ, ਆਏ ਹੈ।
ਅੱਛਾ।
ਹਾਂਜੀ।
ਫਿਰ ਕੋਈ ਦੱਸੀ ਦਿੱਕਤ ਸੁਣਨੇ ਉਹਨਾਂ ਨੂੰ?
ਸਾਰੀਆਂ ਦਿੱਕਤਾਂ ਦੱਸੀਆਂ ਜੀ, ਕੋਈ ਹੱਲ ਹੀ ਨਹੀਂ ਜੀ।
ਕੋਈ ਹੱਲ ਨਹੀਂ ਹੈਗਾ?
ਬਿਲਕੁਲ ਨਹੀਂ ਜੀ।
ਅੱਛਾ, ਐਂ ਦੱਸੋ ਵੀ ਇਹ ਤੇਂਦੂਏ ਕਹਿਣ ਦੀ ਗੱਲ ਕਿ ਸੱਚੀ ਆ ਜਾਂਦੇ ਆ?
ਨਹੀਂ ਨਹੀਂ, ਸੱਚੀ ਆ ਜੀ। ਬੰਨੇ ਪਏ ਪਸ਼ੂ ਖਾਧੇ ਆ ਜੀ ਸਾਡੇ। ਬੰਨੇ ਪਏ ਪਸ਼ੂ ਰਾਤ ਨੂੰ ਬੰਨੇ ਹੁੰਦੇ ਆ, ਆ ਕੇ ਰਾਤ ਨੂੰ ਬੰਨੇ ਪਏ ਪਸ਼ੂ ਖਾ ਜਾਂਦੇ ਜੀ।
ਅੱਛਾ, ਹੋਰ ਕਿਹੜੇ ਕਿਹੜੇ ਜਾਨਵਰ ਆਉਂਦੇ ਆ?
ਹੋਰ ਬਾਘ ਆ, ਤੇਂਦੂਆ ਜੀ, ਤੇ ਬਾਕੀ ਬਾਂਦਰ ਬਹੁਤ ਆ ਜੀ। ਸਾਨੂੰ ਕੋਈ ਸਬਜ਼ੀ ਫਸਲ ਕੁਛ ਨਹੀਂ, ਬਾਂਦਰਾਂ ਨੇ ਬਹੁਤ ਆਤੰਕ ਪਾਇਆ, ਘਰਾਂ ਦੇ ਵਿੱਚ ਵੜ ਕੇ ਖਿਲਾਰ ਦਿੰਦੇ, ਰੋਟੀ ਪਾਣੀ ਆਟਾ ਦਾਲ ਖਿਲਾਰ ਦਿੰਦੇ ਜੀ। ਬੰਦਾ ਬਾਹਰ ਬਹਿ ਕੇ ਰੋਟੀ ਨਹੀਂ ਖਾ ਸਕਦਾ, ਰੋਟੀ ਖਾਂਦਾ ਹੋਇਆ ਤਾਂ ਆਣ ਕੇ ਪੈ ਜਾਂਦੇ ਆ ਜੀ।
ਅੱਛਾ, ਚਿੱਤੇ ਟਾਈਗਰ ਮਤਲਬ ਆਉਂਦੀ ਜਾਂਦੇ ਰਹਿੰਦੇ ਆ?
ਆਉਂਦੇ ਜਾਂਦੇ।
ਕਿੰਨੇ ਕੁ ਟਾਈਮ ਬਾਅਦ?
ਇਹ ਹਰ ਰੋਜ਼ ਦਾ ਡਰਾਮਾ ਜੀ, ਰਾਤ ਨੂੰ।
ਅੱਛਾ, ਡੇਲੀ ਆ ਜਾਂਦੇ ਆ?
ਹਾਂਜੀ।
ਫਿਰ ਡਰ ਜਾ ਨਹੀਂ ਲੱਗਦਾ ਬਈ ਤੁਹਾਨੂੰ?
ਡਰ ਹੁਣ ਦੋ ਚਾਰ ਘਰ ਦੇ ਮੈਂਬਰ ਜਦੋਂ ਉੱਠਦੇ ਆ, ਅੱਗ ਉੱਗ ਬਾਲ ਕੇ ਤਾਂ ਉਹਨਾਂ ਨੂੰ ਭਜਾ ਦਿੰਦੇ ਕਿ ਜਾਣੀ ਕਿ ਪਸ਼ੂ ਨੂੰ ਪੈਣ ਜੀ।
ਅੱਛਾ, ਡੇਲੀ ਅੱਗ ਲਾਉਣੀ ਪੈਂਦੀ ਹੈ ਫਿਰ?
ਹਾਂਜੀ, ਰਾਤ ਨੂੰ ਅੱਗ ਲਾਉਣੀ ਪੈਂਦੀ ਜੀ।
ਅੱਛਾ, ਪਸ਼ੂ ਕਿੰਨੇ ਕੁ ਖਾ ਗਏ?
ਪਸ਼ੂ ਸੱਤ ਅੱਠ ਤਾਂ ਹੁਣ ਹੀ, ਸੱਤ ਅੱਠ ਪਸ਼ੂ ਤਾਂ ਹੁਣ ਹੀ ਖਾਧੇ ਆ ਜੀ। ਦੋ ਤਿੰਨ ਜੰਗਲ 'ਚ ਖਾਧੇ ਉਹਨਾਂ ਨੇ ਖੁੱਲੇ ਚੋਗਦੇ, ਤੇ ਬਾਕੀ ਘਰਾਂ 'ਚ ਬੰਨੇ ਪਏ ਖਾਧੇ ਆ, ਜਿਹਨਾਂ ਨੂੰ ਬੰਨਿਆ ਹੋਇਆ ਘਰਾਂ ਦੇ ਵਿੱਚ, ਉਹ ਆ ਕੇ ਖਾਣਗੇ, ਖਾ ਗਏ।
ਅੱਛਾ, ਤੇ ਆਹ ਦਿਖਾਓ ਬਾਈ ਬਾਂਸ ਜੀ, ਇਹ ਕਾਹਤੋਂ ਲਾਏ ਹੋਏ ਆਪਾਂ? ਆਇਓ ਮਾੜਾ ਜਿਹਾ ਨਾਲ। ਆਹ ਜਿਹੜੇ ਬਾਂਸ ਲਾਏ ਹੋਏ ਆ, ਇਹ ਜੰਗਲੀ ਜਾਨਵਰਾਂ ਕਰਕੇ ਲਾਏ ਹੋਏ ਆ?
ਹਾਂਜੀ, ਜੰਗਲੀ ਜਾਨਵਰ ਕਰਕੇ ਲਾਏ ਹੋਏ ਜੀ। ਜੇ ਰਾਤ ਨੂੰ ਹਾਂਜੀ, ਜੇ ਰਾਤ ਨੂੰ ਟੱਪੇ ਵੀ ਤਾਂ ਅੰਦਰ ਸੁੱਤਾ ਬੰਦਾ ਜਾਂ ਪਿਆ ਕੋਈ ਜਾਗਦਾ, ਉਹਨੂੰ ਪਤਾ ਲੱਗ ਜੇ ਕਿ ਜਾਨਵਰ ਟੱਪਿਆ ਜੀ।
ਵੀ ਘਰਾਂ ਦੀ ਬਚਤ ਕਰਕੇ। ਵੀ ਇਹ ਖੜਕ ਜੂਗਾ।
ਇਹ ਖੜਕ
ਜਦੋਂ ਕੋਈ ਟਾਈਗਰ ਜਾਂ ਚੀਤਾ ਕੋਈ ਟੱਪਿਆ।
ਹਾਂਜੀ, ਹਾਂਜੀ, ਇਹ ਬੰਦੇ ਆਪਣੇ ਗਰੀਬ ਹੀ ਬੈਠੇ ਭਰਾ, ਇਹ ਜਾਲ ਨਹੀਂ ਲਾ ਸਕਦੇ ਜੀ। ਅੱਛਾ। ਤੇ ਇਸ ਕਰਕੇ ਬਾਂਸਾਂ ਦਾ ਅੜਿੱਕਾ ਕੀਤਾ ਕਿ ਇਹਦੀ ਆਵਾਜ਼ ਆਉਣ ਨਾਲ ਉਹਨੂੰ ਭਜਾਇਆ ਜਾ ਸਕੇ, ਅੱਗ ਜਲਾਈ ਜਾ ਸਕੇ ਜਾਂ ਰੌਲਾ ਪਾਇਆ ਜਾ ਸਕੇ।
ਠੀਕ ਆ। ਤੇ ਫਿਰ ਜਿਹੜੇ ਆਪਣੇ ਪਸ਼ੂ ਹੁੰਦੇ ਨੇ, ਉਹ ਕਿੱਥੇ ਬੰਨੇ ਹੁੰਦੇ ਆ?
ਪਸ਼ੂ ਆਪਾਂ ਉਹ ਥੱਲੇ ਬੰਨੇ ਹੁੰਦੇ ਆ।
ਅੱਛਾ।
ਹਾਂਜੀ, ਇੱਦਾਂ ਬੰਨੇ ਹੁੰਦੇ ਆ। ਹੁਣ ਗਰਮੀ 'ਚ ਅਸੀਂ ਬਾਹਰ ਹੀ ਬੰਨ੍ਹਦੇ ਪਸ਼ੂ ਨੂੰ, ਅੰਦਰ ਬੰਨ੍ਹ ਨਹੀਂ ਸਕਦੇ, ਗਰਮੀ ਬਹੁਤ ਆ।
ਨਾ, ਊਂ ਜਿਹੜੇ ਜੰਗਲੀ ਜਾਨਵਰ ਨੇ, ਉਹ ਰਾਤ ਨੂੰ ਆਉਂਦੇ ਆ ਕਿ ਦਿਨੇ ਆ ਜਾਂਦੇ ਆ?
ਹਾਂਜੀ, ਬਾਂਦਰ ਤਾਂ ਦਿਨੇ ਬਹੁਤ ਆਤੰਕ ਫੈਲਾਉਂਦੇ ਜੀ।
ਬਾਂਦਰ ਦਿਨੇ ਆ ਜਾਂਦੇ ਆ।
ਹਾਂਜੀ, ਤੇ ਬਾਕੀ ਰਾਤ ਨੂੰ ਆ ਜ਼ਿਆਦਾ ਤੇਂਦੂਆਂ ਦਾ ਆਤੰਕ ਰਾਤ ਨੂੰ ਆ ਜੀ।
ਅੱਛਾ।
ਹਾਂਜੀ, ਹਾਂਜੀ।
ਤੇ ਘਰ ਕਿੰਨੇ ਕੁ ਲੋਕ ਛੱਡ ਕੇ ਵਗ ਗਏ ਇੱਥੋਂ?
ਇੱਥੋਂ ਲਗਭਗ 50% ਲੋਕ ਘਰ ਛੱਡ ਕੇ ਚਲੇ ਗਏ। ਤੁਹਾਡੇ ਸਾਹਮਣੇ ਆ ਖਾਲੀ ਪਿਆ ਘਰ, ਆ ਖਾਲੀ ਪਿਆ, ਖਾਲੀ ਪਿਆ, ਖਾਲੀ ਆ। ਤਿੰਨ ਚਾਰ ਤੁਸੀਂ ਥੱਲੇ ਦੇਖਿਆ, ਉਹ ਖਾਲੀ ਪਏ ਆ। ਇੱਦਾਂ ਹੀ ਅਗਲੇ ਮੁਹੱਲੇ 'ਚ ਆ ਜੀ।
ਅੱਛਾ।
ਇੱਦਾਂ ਹੀ ਜਿਹਨਾਂ ਕੋਲ ਚਾਰ ਪੈਸੇ ਹੈਗੇ ਆ ਜਾਂ ਜਿਹਨਾਂ ਕੋਲ ਸਰਕਾਰੀ ਕੋਈ ਜੋਬ ਹੈਗੀ ਜਾਂ ਕਿੱਦਾਂ, ਉਹ ਛੱਡ ਕੇ ਵਗ ਗਏ।
ਉਹ ਛੱਡ ਕੇ ਵਗ ਗਏ।
ਤੇ ਬਾਕੀ ਜਿਹੜੇ ਆਮ ਤਬਕਾ, ਮਿਡਲ ਕਲਾਸ, ਉਹ ਕਹਿੰਦੇ ਇੱਥੇ ਪਏ ਆ ਉਹ।
ਕਿੰਨਾ ਕੁ ਟਾਈਮ ਹੋ ਗਿਆ ਬਾਈ ਇੱਥੇ ਰਹਿੰਦੇ ਨੂੰ?
ਸਾਡੇ ਦਾਦੇ ਪੜਦਾਦੇ ਇੱਥੇ ਰਹਿੰਦੇ ਸੀ।
ਅੱਛਾ।
ਹਾਂਜੀ, ਹਾਂਜੀ।
ਤੇ ਪਹਿਲਾਂ ਨਾਲੋਂ ਫਰਕ ਪਿਆ ਕੁਛ ਮਾੜਾ ਮੋਟਾ?
ਬਿਲਕੁਲ ਬਹੁਤ ਘੱਟ ਜੀ, ਬਿਲਕੁਲ 10% ਸੋਚੋ, 10% ਪਿਆ, 90% ਸਾਨੂੰ ਕੋਈ ਸਹੂਲਤ ਨਹੀਂ ਮਿਲੀ ਭਾਜੀ।
ਕੋਈ ਸਹੂਲਤ ਨਹੀਂ ਮਿਲਦੀ?
ਕੋਈ ਸਹੂਲਤ ਨਹੀਂ। ਤੁਸੀਂ ਦੇਖਿਆ 3-4 ਕਿਲੋਮੀਟਰ ਰੋਡ ਆ, ਬੱਚੇ ਸਕੂਲ ਪੜ੍ਹਦੇ ਪਟਿਆਲੇ, ਉਹ ਰੋਡ ਸਾਰਾ ਸੜਕ ਆ ਜਿਹੜੀ ਮੇਨ, ਉੱਤੇ ਜਾਂਦੇ ਆ 3 ਕਿਲੋਮੀਟਰ। ਸਾਡੇ ਪਿੰਡ ਨੂੰ ਅੱਜ ਤੱਕ ਸੜਕ ਨਹੀਂ ਬਣੀ, ਦੇਸ਼ ਆਜ਼ਾਦ ਨੂੰ ਕਿੰਨਾ ਟਾਈਮ ਹੋ ਗਿਆ।
ਉਹ ਸਾਰੀ ਰਾਸਤੇ ਦੇ ਵਿੱਚ ਬਰੇਤੀ ਹੈ।
ਹਾਂਜੀ, ਹਾਂਜੀ,
ਤੇ ਫੁੱਲ ਜੰਗਲੀ ਏਰੀਆ ਹੈ ਨਾ ਸਾਰਾ।
ਬੱਚਿਆਂ ਨੂੰ ਸਵੇਰੇ ਦੋ ਲੇਡੀਜ਼ ਲੈ ਕੇ ਜਾਣਗੀਆਂ ਤੇ ਦੋ ਦੁਪਹਿਰ ਨੂੰ ਲੇਡੀਜ਼ ਲੈ ਕੇ ਆਣਗੀਆਂ। ਅੱਛਾ। ਚਾਰ ਬੰਦੇ ਬੱਝੇ ਪਏ ਆ, ਜਾਂ ਬੰਦਾ ਕੋਈ ਜਾਊਗਾ ਜੀ। ਬਾਕੀ ਤੇਂਦੂਆਂ ਦਾ ਵੀ ਖਤਰਾ, ਜਾਨਵਰਾਂ ਦਾ ਖਤਰਾ ਜੀ, ਬੱਚੇ ਛੋਟੇ ਛੋਟੇ ਆ ਜੀ। ਜੇ ਸੜਕ ਪੱਕੀ ਹੋਵੇ ਚਲੋ ਬੰਦਾ ਤੁਹਾਨੂੰ ਪਤਾ ਕੋਈ ਮਾੜੀ ਮੋਟੀ ਬੱਸ ਲਾ ਦਿੰਦਾ, ਗੱਡੀ ਲਾ ਦਿੰਦਾ, ਪਰ ਨਹੀਂ, ਉਹ ਸਹੂਲਤ ਹੈ ਨਹੀਂ ਸਾਨੂੰ। ਪਟਿਆਲਾ ਦਾ ਵਿੱਚ ਇੱਕ ਸਕੂਲ ਹੈ ਜੀ ਸਾਡੇ।
ਕਿੰਨੀ ਕੁ ਦੂਰ ਹੈ ਇੱਥੋਂ?
3 ਕਿਲੋਮੀਟਰ ਹੈ ਜੀ ਉਹ।
3 ਕਿਲੋਮੀਟਰ।
ਹਾਂਜੀ, ਹਾਂਜੀ।
ਪਰ ਇੱਥੋਂ ਦਾ 3 ਕਿਲੋਮੀਟਰ 20 ਕਿਲੋਮੀਟਰ ਵਾਂਗੂ ਹੈ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਬਾਹਲੀ ਦੂਰ ਹੈ, ਹੈ ਨਾ?
ਇਹੀ ਹੈ, ਬਰਸਾਤ 'ਚ ਪਾਣੀ ਚੜ੍ਹ ਜਾਂਦਾ।
ਤੇ ਆ ਜਾਓ, ਉਹ ਘਰ ਦਿਖਾਓ ਬਈ ਮਾੜਾ ਜਿਹਾ ਆਪਾਂ ਨੂੰ। ਅੱਛਾ, ਹੜ੍ਹ ਵਗੈਰਾ ਤਾਂ ਨਹੀਂ ਆਉਂਦੇ ਇੱਧਰ?
ਹੜ੍ਹ ਆਉਂਦਾ ਜੀ, ਚੋਅ ਭਰ ਜਾਂਦਾ ਜਦੋਂ, ਤੇ ਕਈ ਵਾਰ ਸਕੂਲ ਤੋਂ 4-4 ਦਿਨ ਬੱਚਿਆਂ ਨੂੰ ਛੁੱਟੀ ਕਰਾਉਣੀ ਪੈਂਦੀ ਹੈ, ਤੇ ਜਾਂ ਫਿਰ ਜਦੋਂ ਪਾਣੀ ਉਤਰ 4-4 ਘੰਟੇ ਵੇਟ ਕਰਨਾ ਪੈਂਦਾ ਜੀ ਖੱਡ ਦੇ ਕੰਢੇ ਖੜ੍ਹ ਕੇ।
ਅੱਛਾ।
ਹਾਂਜੀ, ਹਾਂਜੀ।
ਤੇ ਆਹ ਸਾਰੇ ਘਰ ਖਾਲੀ ਹੈ, ਹੈਂ?
ਸਾਰੇ ਘਰ ਖਾਲੀ ਹੈ, ਚਾਰ ਚਾਰ ਪੰਜ ਪੰਜ 6-6 ਸਾਲ ਹੋ ਗਏ ਲੋਕਾਂ ਨੂੰ ਗਿਆਂ, ਇੱਧਰ ਗਿਆਂ ਨੂੰ 7-8 ਸਾਲ ਹੋ ਗਏ, ਉਹ ਢਹਿ ਹੀ ਗਏ।
ਜਿਹਦਾ ਮਾੜਾ ਮੋਟਾ ਹੱਥ ਮਤਲਬ ਠੀਕ ਜਿਹਾ ਹੋ ਗਿਆ ਪੈਸੇ ਕਨੀਓਂ, ਉਹ ਵਗ ਜਾਂਦਾ ਇੱਥੇ।
ਹਾਂਜੀ, ਜਾਂ ਕਿਸੇ ਹਾਂਜੀ, ਕਿਸੇ ਦੇ ਬੱਚੇ ਸਰਕਾਰੀ ਜੋਬ ਲੱਗ ਗਈ ਜਾਂ ਕਿੱਦਾਂ।
ਤੁਸੀਂ ਤਾਂ ਮਜਬੂਰੀ ਕਰਕੇ ਰਹਿੰਦੇ ਹੋ।
ਬਾਕੀ ਲੋਕੀ ਸਾਡੇ ਪੜ੍ਹ ਵੀ ਨਹੀਂ ਸਕਦੇ ਜੀ। ਇੱਥੋਂ ਪੜ੍ਹਨ 10ਵੀਂ ਤੱਕ ਪਟਿਆਲਾ ਤੱਕ ਸਕੂਲ ਹੈ ਜੀ, ਅੱਗੇ ਮਹਿੰਗਰੋਵਾਲ ਜਾਂ ਫਿਰ ਹੁਸ਼ਿਆਰਪੁਰ ਹੈ ਜੀ। ਆਹ ਸਾਰੇ ਮਕਾਨ ਖਾਲੀ ਖੰਡਰ ਬਣੇ ਪਏ ਜੀ, ਜਿਹੜੇ ਲੋਕੀ ਛੱਡ ਕੇ ਚਲੇ ਗਏ।
ਅੱਛਾ, ਇਹ ਪੁਰਾਣੇ ਆ, ਪਹਿਲਾਂ ਪਾਏ ਹੋਏ ਸੀ?
ਹਾਂਜੀ, ਹਾਂਜੀ।
ਤਾਂ ਬਾਈ ਆ ਜਿਹੜਾ ਤੁਸੀਂ ਏਰੀਆ ਵੇਖ ਰਹੇ ਹੋ, ਇਹ ਆਪਾਂ ਕਿਤੇ ਹੋਰ ਨਹੀਂ ਆਏ ਹੈਗੇ। ਹਾਲਾਂਕਿ ਇਹ ਏਰੀਆ ਜਿਹੜਾ ਹਿਮਾਚਲ ਨਾਲ ਜ਼ਰੂਰ ਲੱਗਦਾ, ਪਰ ਹੈ ਪੰਜਾਬ ਦਾ। ਪੰਜਾਬ ਦਾ ਲਾਸਟ ਪਿੰਡ ਹੈ ਜੀ ਇਹ ਕੋਟ। ਕੋਟ ਪਿੰਡ ਹੈ। ਜੰਗਲੀ ਜਾਨਵਰ ਬਾਈ ਦਾ ਕਹਿਣਾ ਵੀ ਇੱਥੇ ਇੰਨੇ ਜ਼ਿਆਦੇ ਆਉਂਦੇ ਆ, ਹੈਨਾ, ਵੀ ਇਹਨਾਂ ਦੇ ਜਿਹੜੇ ਆਪਾਂ ਕਹਿ ਦਈਏ ਪਸ਼ੂ ਨੇ ਜਿਹੜੇ, ਉਹ ਸਾਰੇ ਖਾ ਜਾਂਦੇ ਆ। ਤੇ ਸੋ ਬਾਈ ਕਿਸੇ ਬੰਦੇ ਤੇ ਵਾਰ ਤਾਂ ਨਹੀਂ ਕੀਤਾ ਕਦੇ?
ਨਹੀਂ, ਬੰਦੇ ਤੇ ਅਜੇ ਤੱਕ ਵਾਰ ਹੋਇਆ ਨਹੀਂ ਜੀ, ਕੋਈ ਬੰਦਾ ਤੇ ਵਾਰ ਹੋਇਆ ਨਹੀਂ। ਉਹਦੇ ਰਸਤੇ ਟੱਕਰੇ ਹੈਗੇ ਆ, ਪਏ ਵੀ ਹੈਗੇ, ਲੇਕਿਨ
ਅੱਛਾ।
ਦਬਕੇ ਦੁਬਕੇ ਮਾਰ ਕੇ ਜਾਂ ਕਿੱਦਾਂ ਵੀ ਆਪਣਾ ਬਚਾਅ ਕਰਕੇ ਉਹਨੂੰ ਭਜਾਇਆ ਹੈ।
ਅੱਛਾ।
ਹਾਂਜੀ, ਹਾਂਜੀ, ਅਸੀਂ ਏਰੀਏ ਦੇ ਇਸ ਕਰਕੇ ਥੋੜ੍ਹਾ ਘੱਟ ਡਰੀਦਾ ਜੀ, ਲੇਕਿਨ ਜੇ ਪੈ ਜਾਏ ਤਾਂ ਕੋਈ ਚਾਂਸ ਨਹੀਂ ਹਾਂਜੀ, ਬਚਣ ਦਾ ਚਾਂਸ ਕੋਈ ਨਹੀਂ, ਅਗਰ ਪੈ ਜਾਏ ਨਾ ਜੀ, ਤਾਂ ਬਚਣ ਦਾ ਚਾਂਸ ਕੋਈ ਨਹੀਂ ਜੀ।
ਤੁਹਾਨੂੰ ਸੁਭਾਅ ਪੈ ਰਿਹਾ ਹੈ। ਬਚਣ ਦਾ ਚਾਂਸ ਨਹੀਂ।
ਬਿਲਕੁਲ ਨਹੀਂ ਬਚਣ ਦਾ ਚਾਂਸ ਜੀ।
ਉਹ ਜੰਗਲੀ ਜਾਨਵਰ, ਉਹ ਤਾਂ ਕਿੱਥੇ ਛੱਡੂਗਾ?
ਨਹੀਂ ਛੱਡੂਗਾ ਜੀ।
ਚਿੱਤਾ ਟਾਈਗਰ।
ਹਾਂਜੀ, ਹਾਂਜੀ।
ਹੈ ਨਾ?
ਹਾਂਜੀ, ਹਾਂਜੀ।
ਅੱਛਾ, ਇਹ ਘਰ ਮਤਲਬ ਕਦੋਂ, ਕਿੰਨੇ ਕੁ ਪੁਰਾਣੇ ਹੋਣਗੇ ਇਹ?
ਇਹ ਜੀ 10-11 ਸਾਲ ਹੋ ਗਏ ਛੱਡੇ ਵੀ ਮਕਾਨ, ਉੱਪਰੋਂ ਢਹਿ ਢੇਰੀ ਹੋ ਗਏ, ਸੰਭਾਲ ਨਹੀਂ ਹੋਈ, ਕਿਸੇ ਨੇ ਦੇਖਿਆ ਨਹੀਂ, ਫਿਰ ਜੋ ਚਲਾ ਜਾਂਦਾ ਵਾਪਸ ਕਿੱਥੇ ਆਉਂਦਾ? ਜੇ ਆਊਗਾ ਵੀ ਤਾਂ ਬਸ ਉਹੀ ਆਪਣੇ ਇੱਕ ਅੱਧਾ ਦਿਨ ਉਹ ਕਿਸੇ ਦੇ ਰੋਕ ਕੇ ਫਿਰ ਚਲ ਜਾਵੇਗਾ ਜੀ।
ਅੱਛਾ।
ਹਾਂਜੀ, ਹਾਂਜੀ।
ਅੱਛਾ, ਸਰਪੰਚੀ ਵੋਟਾਂ ਆਉਣਗੀਆਂ ਨਾ ਹੁਣ 15 ਅਕਤੂਬਰ ਨੂੰ, ਪੈਣਗੀਆਂ?
ਹਾਂਜੀ, ਪੈਣਗੀਆਂ ਜੀ।
ਅੱਛਾ, ਤੇ ਉਹ ਕਿੰਨੇ ਕੁ ਲੋਕ ਰਹਿੰਦੇ ਆਪਣੇ ਪਿੰਡ ਦੇ ਵਿੱਚ?
ਆਪਣੇ ਪਿੰਡ 'ਚ ਇੱਕ ਇਹ ਅੱਧਾ ਪਿੰਡ ਉੱਪਰ ਆ ਜੀ, ਅੱਧਾ ਥੱਲੇ ਆ, ਪੰਚਾਇਤ ਇੱਕ ਹੀ ਆ, ਉਹ ਵੀ ਕੋਟ ਹੀ ਆ।
ਅੱਛਾ।
ਲੇਕਿਨ ਵਿੱਚ ਇਹ ਪਹਾੜੀ ਏਰੀਆ ਕਰਕੇ ਨਾ ਜੀ, ਥੋੜ੍ਹੀ ਵੰਡ ਪਈ ਹੋਈ ਹੈ।
ਕੁਛ ਕੁ ਘਰ ਉੱਧਰ ਆ, ਕੁਛ ਕੁ ਇੱਧਰ ਆ।
ਅੱਧਾ ਪਿੰਡ ਇੱਧਰ, ਅੱਧਾ ਪਿੰਡ ਉੱਧਰ ਆ। 400 ਵੋਟ ਹੈ ਜੀ ਆਪਣੀ, ਲਗਭਗ ਇਸ ਟਾਈਮ 400 ਵੋਟ ਹੈ ਜੀ।
ਅੱਛਾ, 400 ਵੋਟ ਹੈ ਟੋਟਲੀ।
600, 650 ਵੋਟ ਸੀ ਪਹਿਲੇ, 700 ਵੋਟ ਸੀ ਪਹਿਲੇ, ਜਦੋਂ ਹੁਣ ਲੋਕ ਚਲੇ ਗਏ, ਵੋਟਾਂ ਕਟਾ ਲਈਆਂ, ਕੋਈ ਹਿਮਾਚਲ ਚਲੇ ਗਏ, ਕੋਈ ਪੰਜਾਬ ਚਲੇ ਗਏ ਜੀ, ਤੇ ਹੁਣ 400 ਬਚੀ ਹੈ ਜੀ।
400 ਬਚੀ। ਬਾਈ, ਤੁਹਾਨੇ ਨਹੀਂ ਕਦੇ ਸੋਚਿਆ ਹੈਗਾ ਵੀ ਆਪਾਂ ਯਾਰ ਇੰਨਾ ਖਤਰਨਾਕ ਏਰੀਆ ਦੇ ਵਿੱਚ ਰਹਿੰਦੇ ਆ, ਕੀ ਪਤਾ ਹੈ ਨਾ, ਚਲੋ ਰੱਬ ਨਾ ਕਰੇ ਵੀ ਜਾਨ ਦੀ ਪਰ ਉਹ ਹੁੰਦੀ ਹੈ ਨਾ।
ਹਾਂਜੀ, ਹਾਂਜੀ।
ਵੀ ਤੈਂ ਸੋਨੇ ਨਹੀਂ ਸੋਚਿਆ ਕਦੇ ਵੀ ਆਪਾਂ ਇੱਥੋਂ ਛੱਡ ਕੇ ਯਾਰ ਕਿਤੇ ਹੋਰ ਵਗ ਜਾਈਏ?
ਕਿੱਥੇ ਨੂੰ ਚੱਲ ਜਾਈਏ, ਲੱਖਾਂ ਰੁਪਏ ਹਿਸਾਬ ਨਾਲ ਮਰਲੇ ਦੀ ਜ਼ਮੀਨ ਹੈ, ਜੇ ਜ਼ਮੀਨ ਲੈ ਲਈ ਕਿਤੇ ਤਾਂ ਮਕਾਨ ਹੀ ਨਹੀਂ ਪੈਣਾ ਜੀ, ਰੋਟੀ ਖਰਚਾ ਕਿੱਥੋਂ ਕਰਨਾ ਜੀ, ਬੱਚੇ ਕਿੱਦਾਂ ਪਾਲਣੇ ਜੀ? ਸੋਚਦਾ ਬੰਦਾ ਹੈਗਾ ਹੀ ਹੈ, ਪਰ ਕੀ ਕਰੀਏ, ਮਜਬੂਰੀਆਂ।
ਨਾ ਜੋ ਆਪਾਂ ਇੱਥੇ ਗੱਲ ਕਰੀਏ ਵੀ ਇੱਥੇ ਜ਼ਮੀਨ ਹੈ ਜਿਹੜੀ, ਉਹ ਕੀ ਰੇਟ ਹੈ?
ਉਹ ਬਿਲਕੁਲ ਪਹਾੜ ਦਾ ਰੇਟ ਹੈ ਜੀ, ਕੋਈ ਉਹ ਨਹੀਂ, 60-70 ਨੂੰ ਕਿੱਲਾ, 60-70 ਹਜ਼ਾਰ ਨੂੰ ਕਿੱਲਾ, ਇੰਨਾ ਹੀ ਹੈ ਜੀ। ਬਾਹਰਲੇ ਲੋਕਾਂ ਨੇ ਲਈਆਂ ਵੀ ਇੰਨਾ ਹੀ ਆ, ਕੋਈ ਰੇਟ ਹੀ ਨਹੀਂ।
ਅੱਛਾ, 60-70 ਹਜ਼ਾਰ।
ਤਾਂ ਆਪਾਂ ਬਾਹਰ ਖਰੀਦਣ ਜਾਈਏ, ਲੱਖ ਰੁਪਏ ਨੂੰ ਮਰਲਾ ਜੀ, ਕਿੱਥੇ ਚੱਲ ਜਾਈਏ ਜੀ?
ਅੱਛਾ।
ਹਾਂਜੀ, ਹਾਂਜੀ।
ਅੱਛਾ, ਪਸ਼ੂ ਪਾਲਣ ਕੀ ਹੈ ਬਾਈ ਆਪਣਾ?
ਪਸ਼ੂ ਪਾਲਣ ਆ ਕਿ ਜੰਗਲ ਹੈਗਾ ਜੀ, ਉਹਦੇ ਚੋਂ ਪੱਠੇ ਵੱਢ ਲਿਆਈਦੇ ਆ।
ਠੀਕ ਆ।
ਹਾਂਜੀ, ਪੱਠਿਆਂ ਦੇ ਸਿਰ ਤੇ ਹੀ ਆ, ਜੰਗਲ ਦੇ ਵਿੱਚ ਹੀ ਪੱਠੇ ਆ।
ਆ ਜਾਓ ਇੱਧਰ।
ਆਪਾਂ ਉੱਦਾਂ ਨਹੀਂ ਬੀਜ ਸਕਦੇ ਪੱਠੇ, ਨੁਕਸਾਨ ਬਹੁਤ ਆ।
ਅੱਛਾ।
ਜੰਗਲੀ ਜਾਨਵਰ, ਬਾਂਦਰ ਹੋ ਗਏ ਜੀ, ਸਾਂਭਰ ਹੋ ਗਏ ਜੀ, ਬੈਣਾਂ ਹੋ ਗਈਆਂ ਜੀ, ਇਹ ਨਹੀਂ ਛੱਡਦੀਆਂ ਜੀ।
ਅੱਛਾ, ਊਂ ਜਾਨਵਰ ਗਾਈਆਂ ਹੋ ਗਈਆਂ ਹੈ ਨਾ?
ਹਾਂਜੀ।
ਬੱਕਰੀਆਂ ਵਗੈਰਾ ਵੀ ਰੱਖਦੇ ਆ?
ਨਹੀਂ ਰੱਖਦੇ ਜੀ, ਉਹ ਫਿਰ ਤੇਂਦੂਏ ਦੇ ਕਰਕੇ ਨਹੀਂ ਰੱਖਦੇ ਜੀ।
ਅੱਛਾ, ਤੇਂਦੂਏ ਕਰਕੇ ਬੱਕਰੇ ਨਹੀਂ ਰੱਖਦੇ?
ਹਾਂਜੀ, ਬੱਕਰੀਆਂ ਨਹੀਂ ਰੱਖਦੇ ਜੀ ਤੇਂਦੂਏ ਕਰਕੇ।
ਠੀਕ ਆ, ਉਹ ਸਭ ਤੋਂ ਜ਼ਿਆਦਾ ਉਹ ਕਰਦਾ ਹੈ ਨਾ?
ਹਾਂਜੀ।
ਬੱਕਰੀਆਂ ਨੂੰ ਫੜਦਾ ਮੈਨੂੰ ਲੱਗਦਾ।
ਹਾਂਜੀ, ਬੱਕਰੀ ਕੁੱਤੇ ਨੂੰ ਪੈਂਦਾ ਜੀ ਸਭ ਤੋਂ ਜ਼ਿਆਦਾ ਜੀ। ਬਾਕੀ ਗਾਈਆਂ ਨੂੰ ਵੀ ਪੈ ਜਾਂਦਾ, ਬੰਨੀਆਂ ਪਈਆਂ ਨੂੰ ਪੈ ਜਾਂਦਾ ਜੀ।
ਅੱਛਾ।
ਹਾਂਜੀ।
ਠੀਕ ਆ ਬਾਈ, ਸ਼ੁਕਰੀਆ। ਤੇ ਆਜੋ ਬੇਬੇ ਹੋਰਾਂ ਨਾਲ ਗੱਲਬਾਤ ਕਰਦੇ ਆ।
ਹੋਰ ਬੇਬੇ ਠੀਕ ਹੋ? ਅੱਛਾ, ਭਾਸ਼ਾ ਤਾਂ ਆਪਣੇ ਸਾਰੇ ਪੰਜਾਬੀ ਹੀ ਬੋਲਦੇ ਆ ਨਾ?
ਹਾਂਜੀ ਭਾਜੀ।
ਭਾਸ਼ਾ ਪੰਜਾਬੀ ਹੈ।
ਭਾਸ਼ਾ ਪੰਜਾਬੀ, ਹਿਮਾਚਲ ਕਰਕੇ ਥੋੜ੍ਹੀ ਜਿਹੀ।
ਕਈ ਵਾਰੀ ਮੂਵੀਆਂ ਬਣਾ ਕੇ ਨਹੀਂ ਤੇ ਸਾਡਾ ਬਣਦਾ ਤਾਂ ਕੁਛ ਹੈ ਨਹੀਂ, ਨਾ ਸਾਨੂੰ ਕੋਈ ਸੜਕ ਹੈ, ਬੱਚੇ ਸਾਡੇ ਤਾਂ ਦੁਖੀ ਨੇ, ਸਕੂਲਾਂ 'ਚ 3 ਕਿਲੋਮੀਟਰ ਪੈਦਲ ਜਾਂਦੇ ਵਿਚਾਰੇ।
ਅੱਛਾ।
ਤਾਂ ਹੋਰ ਕਿਆ।
ਅੱਛਾ ਬੇਬੇ, ਹੋਰ ਠੀਕ ਹੋ?
ਠੀਕ ਹੀ ਆ, ਹੋਰ।
ਕਿੰਨੇ ਕੁ ਲੈ ਗਏ ਪਹਿਲਾਂ ਮੂਵੀਆਂ ਬਣਾ ਕੇ?
ਕਈ ਆਏ ਨੇ ਇੱਥੇ।
ਅੱਛਾ, ਨਹੀਂ ਐ ਪਤਾ ਹੈ ਬੇਬੇ, ਇੱਕ ਜਰੀਆ ਹੁੰਦਾ ਹੈ ਨਾ।
ਜਰੀਆ ਬੇਸ਼ੱਕ ਹੁੰਦਾ, ਪਰ ਸਾਨੂੰ ਤਾਂ ਬੜੀ ਮੁਸ਼ਕਿਲ ਹੈ, ਬਾਂਦਰ ਸਾਨੂੰ ਨਹੀਂ ਜੀਣ ਦਿੰਦੇ।
ਕਿੰਨੇ ਕੁ ਆ ਜਾਂਦੇ ਬਾਂਦਰ?
ਬੜੇ ਆਉਂਦੇ, ਤੁਸੀਂ ਆ ਕੇ ਸਵੇਰੇ ਦੇਖਿਓ ਕਦੀ, ਫਿਰ ਵੀ ਕਿੰਨੇ ਕੁ ਆਉਂਦੇ।
ਅੱਛਾ, ਤੇਂਦੂਏ ਵਗੈਰਾ ਵੀ ਆ ਜਾਂਦੇ ਆ?
ਤੇਂਦੂਏ ਵੀ ਆ ਜਾਂਦੇ, ਪਸ਼ੂਆਂ ਨੂੰ ਕੂੜਾਂ ਤੇ ਲਈ ਜਾਂਦੇ।
ਤੇ ਬੰਨੇ ਦੇ ਪਸ਼ੂ।
ਤੁਹਾਡੀ ਤਾਂ ਮੈਨੂੰ ਲੱਗਦਾ ਉਮਰ ਕਾਫੀ ਹੋ ਗਈ, ਤੁਸੀਂ ਕਿੰਨੇ ਕੁ ਵਾਰ ਦੇਖਿਆ ਪਿੰਡ ਦੇ ਵਿੱਚ ਤੇਂਦੂਆ ਆਇਆ?
ਦੇਖਿਆ ਹੀ ਪੰਜ ਸੱਤ ਵਾਰੀ।
ਬਸ?
ਹੋਰ ਨਹੀਂ, ਹੁਣ ਹੀ ਆਉਣ ਲੱਗੇ, ਪਹਿਲਾਂ ਹੈ ਨਾ ਥੋੜਾ।
ਅੱਛਾ, ਪਹਿਲਾਂ ਨਹੀਂ ਹੈਗੇ ਸੀ।
ਹੁਣ ਇਹ ਜੰਗਲ ਜ਼ਿਆਦਾ ਹੋ ਗਿਆ ਨਾ, ਫਸਲਾਂ ਵਾਹੁੰਦੇ ਨਹੀਂ ਲੋਕ ਬਾਂਦਰਾਂ ਦੇ ਡਰ ਦੇ।
ਅੱਛਾ।
ਹਾਂਜੀ।
ਅੱਛਾ, ਪਹਿਲਾਂ ਹੈ ਨਹੀਂ ਸੀ ਜੰਗਲ ਇੰਨਾ?
ਪਹਿਲੇ ਇੱਦਾਂ ਹੈ ਨਾ, ਇੰਨਾ ਹੈ ਨਾ ਥੋੜਾ ਜੰਗਲ ਪਹਿਲਾਂ।
ਪਹਿਲਾਂ ਘੱਟ ਸੀਗਾ?
ਹਾਂਜੀ।
ਅੱਛਾ, ਹੁਣ ਜ਼ਿਆਦਾ ਵੱਧ ਗਿਆ ਹੈ?
ਹਾਂਜੀ, ਹੁਣ ਵੱਧ ਗਿਆ ਜ਼ਿਆਦਾ।
ਠੀਕ ਆ। ਠੀਕ ਹੈ, ਸ਼ੁਕਰੀਆ ਬੇਬੇ। ਤਾਂ ਬਾਈ ਇਹ
ਜਾਇਓ ਨਾ, ਕਰਿਓ ਵੀ ਨਾ ਕੁਝ।
ਹਾਂਜੀ।
ਸ਼ੁਕਰੀਆ ਤਾਂ ਕਰ ਦਿੱਤਾ, ਪਰ ਕੁਝ ਕਰਿਓ ਵੀ ਤਾਂ।
ਬੇਬੇ, ਅਸੀਂ ਤਾਂ ਦੇਖ ਆਪਾਂ ਨਾ ਵੀਡੀਓ ਬਣਾ ਸਕਦੇ ਹਾਂ, ਹੋ ਸਕਦਾ ਕੋਈ ਹੱਲ ਹੋ ਜੇ, ਹੈ ਨਾ, ਅੱਗੇ ਸਰਕਾਰਾਂ ਤੱਕ ਪਹੁੰਚੂਗੀ, ਹੱਲ ਹੋ ਜੇ। ਜੇ ਸਾਡੇ ਵੱਸ ਦੀ ਹੁੰਦੀ ਗੱਲ, ਅਸੀਂ ਕੁਛ ਨਾ ਕੁਛ ਫਿਰ ਕਰਕੇ ਹੀ ਵਗ ਜਾਂਦੇ। ਅਸੀਂ ਤਾਂ ਵੀਡੀਓ ਬਣਾ ਸਕਦੇ ਹਾਂ ਇੱਕ।
ਬਹੁਤ ਮੁਸ਼ਕਿਲ ਹੈ।
ਹੈ ਨਾ?
ਸਾਡੀ ਆਵਾਜ਼ ਪਹੁੰਚਾਓ ਸਰਕਾਰ ਤੱਕ ਕਿ ਦੇਸ਼ ਆਜ਼ਾਦ, ਗੌਰਮੈਂਟ ਬੋਲਦੀ ਇਹ ਹੋ ਗਿਆ, ਚੰਦਰਮਾ ਤੇ ਪਹੁੰਚ ਗਿਆ। ਚੰਦਰ, ਪਹਿਲੇ ਆਪਣੇ ਦੇਸ਼ ਦਾ ਪਿੰਡ ਤਾਂ ਦੇਖੋ, ਸ਼ਹਿਰ ਤੇ ਦੇਖੋ, ਕਸਬੇ ਤਾਂ ਦੇਖੋ, ਚੰਦਰਮਾ ਦੀ ਗੱਲ ਬਾਅਦ ਚ ਕਰੀਏ। ਸਾਨੂੰ ਸੁਵਿਧਾ ਹੀ ਕੋਈ ਨਹੀਂ, ਤੁਹਾਡੇ ਸਾਹਮਣੇ ਹੈ ਜੀ। ਸਾਡੀ ਗੱਲ ਸਰਕਾਰ ਤੱਕ ਜ਼ਰੂਰ ਪਹੁੰਚਾਓ ਜੀ।
ਤਾਂ ਬਾਈ ਸੱਚੀ ਗੱਲ ਆ ਯਾਰ, ਇਹ ਬਾਈ ਨੇ ਨਾ ਜਿਹੜੇ ਪਿੰਡ ਦੇ ਲੋਕ ਨੇ। ਹਾਂ ਮਾਤਾ ਜੀ।
ਮੋਦੀ ਦਾ ਫੋਨ ਨਹੀਂ ਨਾ ਮਿਲਦਾ, ਮੋਦੀ ਨਾਲ ਗੱਲ ਕਰੀਏ।
ਜ਼ਰੂਰ। ਤਾਂ ਜਿਹੜੇ ਇਹ ਪਿੰਡ ਦੇ ਲੋਕ ਨੇ ਨਾ, ਸੱਚੀ ਬਹੁਤ ਪਰੇਸ਼ਾਨ ਨੇ, ਹਮੇਸ਼ਾ ਮੌਤ ਨਾਲ ਜੂਝਦੇ ਆ ਬਾਈ ਡੇਲੀ ਦਾ, ਹੈ ਨਾ। ਟਾਈਗਰ, ਚੀਤੇ ਵਗੈਰਾ ਡੇਲੀ, ਤੇਂਦੂਏ ਬਾਈ ਦਾ ਕਹਿਣਾ ਵੀ ਆ ਜਾਂਦੇ ਆ, ਪਸ਼ੂ ਖਾ ਜਾਂਦੇ ਆ, ਤਾਂ ਸਾਰਾ ਪਿੰਡ ਰਲ ਕੇ ਜਿਹੜਾ ਪਹੁੰਚਾਉਂਦਾ ਹੈ ਨਾ। ਤਾਂ ਵੀਡੀਓ ਦੋਸਤੋ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਉਹੀ ਸਰਕਾਰਾਂ ਨੇ, ਹੈ ਨਾ, ਆਪਣੇ ਪੰਜਾਬ ਦੇ ਹੀ, ਪੰਜਾਬ ਦਾ ਆਖਰੀ ਪਿੰਡ ਆ, ਕੋਈ ਆਪਾਂ ਕਿਤੇ ਬਾਹਰ ਨਹੀਂ ਬੈਠੇ ਹੈਗੇ। ਤਾਂ ਹੋ ਸਕੇ ਬਾਈਆਂ ਦਾ ਕੁਛ ਨਾ ਕੁਛ ਹੱਲ ਹੋ ਜਾਏ, ਇੱਥੇ ਸਹੂਲਤਾਂ ਪਹੁੰਚ ਜਾਣ ਮਾੜੀਆਂ ਮੋਟੀਆਂ ਨਾ, ਤਾਂ ਬਾਈਆਂ ਨੂੰ ਜਿਹੜੀ ਜੰਗਲੀ ਜਾਨਵਰਾਂ ਤੋਂ ਰਾਹਤ ਮਿਲ ਜੇ, ਹੈ ਨਾ, ਤਾਂ ਬਹੁਤ ਔਖਾ ਯਾਰ, ਹੈ ਨਾ।
ਗਰਮੀ ਪਈ ਹੈ, ਸਾਡੇ ਪਸ਼ੂ ਨਾ ਅੰਦਰ ਬੰਨ੍ਹਦੇ ਰਹੇ ਹਾਂ ਅਸੀਂ।
ਅੱਛਾ ਜੀ।
ਤੇਂਦੂਆਂ ਦੇ ਡਰਦੇ।
ਖੁੰਡਿਆਂ ਪਰ ਹੀ ਖਾ ਲਏ।
ਖੁੰਡਿਆਂ ਪਰ ਅੰਦਰ ਰਹੇ, ਹੁਣ ਵੀ ਅੰਦਰ ਬੰਨੇ ਆ।
ਅੱਧੇ ਛੱਡ ਦਿੱਤੇ।
ਗਰਮੀਆਂ ਵਿੱਚ ਅੰਦਰ।
ਠੀਕ ਆ। ਤਾਂ ਇੱਕ ਸਹਾਰਾ ਇਹਨਾਂ ਦੇ ਜਿਉਣ ਦਾ ਇੱਥੇ ਪਸ਼ੂ, ਹੈ ਨਾ? ਤਾਂ ਪਸ਼ੂਆਂ ਕਰਕੇ ਤੇ ਉਹੀ ਪਸ਼ੂ ਜਿਹੜੇ ਤੇਂਦੂਏ ਖਾ ਜਾਂਦੇ ਆ, ਤਾਂ ਬਾਈਆਂ ਦੀ ਜ਼ਿੰਦਗੀ ਬਹੁਤ ਜ਼ਿਆਦਾ ਔਖੀ ਆ। ਬਾਈ ਤੁਸੀਂ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ ਯਾਰ, ਹੈ ਨਾ, ਸਰਕਾਰ ਤੱਕ ਪਹੁੰਚੇ, ਤਾਂ ਜੋ ਕੋਟ ਪਿੰਡ ਹੈ ਇਹ ਹੁਸ਼ਿਆਰਪੁਰ ਜ਼ਿਲ੍ਹੇ ਦਾ, ਤਾਂ ਬਾਈਆਂ ਦੇ ਪਿੰਡ ਦਾ ਕੋਈ ਨਾ ਕੋਈ ਹੱਲ ਹੋ ਜੇ, ਕੋਈ ਨਾ ਕੋਈ ਸਹੂਲਤ ਜ਼ਰੂਰ ਮਿਲ ਜੇ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।